ਕਿ ਕਾਂਗਰਸ ਦਾ ਦਿਵਾਲਾ ਨਿਕਲ ਗਿਆ। ਆਪਣੇ ਆਪ ਨੂੰ ਸਵਾ ਸੌ ਡੇਢ ਸੌ ਸਾਲ ਪਾਰਟੀ ਪੁਰਾਣੀ ਕਹਿਣ ਵਾਲੀ ਜਿਹੜੀ ਆ, ਉਹਦਾ ਦਿਵਾਲਾ ਨਿਕਲ ਗਿਆ ਔਰ ਉਹਨਾਂ ਨੂੰ ਅੱਧੋ ਅੱਧ ਸੀਟਾਂ ਕਰਨੀਆਂ ਪੈ ਗਈਆਂ। ਉਹਨਾਂ ਨੂੰ ਜਿਹੜੇ ਆਜ਼ਾਦ ਕੈਂਡੀਡੇਟ ਖੜੇ ਕਰਨੇ ਪੈ ਗਏ ਆ। ਇਸ ਵੇਲੇ ਇਹ ਦੇਖਣ ਨੂੰ ਦੋ ਨੇ ਔਰ ਇਹਨਾਂ ਦੇ ਪਿੱਛੇ ਚਾਰ ਪੰਜ ਨੇ। ਜਿਹੜਾ ਵਡਾਲਾ ਗਰੁੱਪ ਆ, ਉਹ ਵੀ ਕਾਂਗਰਸ ਨੂੰ ਸਪੋਰਟ ਕਰ ਰਿਹਾ ਔਰ ਜਿਹੜੇ ਕੁਝ ਬੀਜੇਪੀ ਵਾਲੇ ਨੇ, ਉਹ ਵੀ ਕਾਂਗਰਸ ਨੂੰ ਸਪੋਰਟ ਕਰ ਰਹੇ ਆ ਔਰ ਇਸ ਤੋਂ ਇਲਾਵਾ ਜੇ ਕੋਈ ਇੱਕ ਅੱਧਾ ਧੜਾ ਕਾਮਰੇਡਾਂ ਦਾ, ਉਹ ਵੀ ਇਹਨਾਂ ਨੂੰ ਸਪੋਰਟ ਕਰਦਾ। ਇਹ ਚਾਰ ਪੰਜ ਧਿਰਾਂ ਇਕੱਠੀਆਂ ਹੋ ਕੇ ਇਲੈਕਸ਼ਨ ਲੜ ਰਹੀਆਂ ਨੇ। ਇਹਦੇ ਵਿੱਚ ਮੈਨੂੰ ਕਹਿਣ ਦੇ ਵਿੱਚ ਕੋਈ ਗੁਰੇਜ਼ ਨਹੀਂ।
ਹਾਂਜੀ ਮੈਡਮ ਜੀ, ਕੀ ਕਹਿਣਾ ਚਾਹੁੰਦੇ?
ਸਭ ਤੋਂ ਪਹਿਲਾਂ ਸਾਰਿਆਂ ਨੂੰ ਬਹੁਤ ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਰੇ ਹਲਕੇ ਨੂੰ ਮੇਰੇ ਵੱਲੋਂ ਅੱਜ ਅਸੀਂ ਪੂਰੇ ਕਾਗਜ਼ ਜਿਹੜੇ ਆ ਸੰਮਤੀਆਂ ਤੇ ਜ਼ਿਲ੍ਹਾ ਪ੍ਰੀਸ਼ਦ ਦੇ ਅੱਜ ਹੀ ਦਾਖਲ ਕਰ ਰਹੇ ਹਾਂ। ਸਾਰੇ ਕੈਂਡੀਡੇਟਸ ਨੂੰ, ਸਾਰੇ ਵਲੰਟੀਅਰ ਸਾਹਿਬਾਨਾਂ ਨੂੰ, ਸਾਰੇ ਮੋਤਬਰਾਂ ਨੂੰ, ਸਰਪੰਚਾਂ ਨੂੰ, ਪੰਚਾਂ ਨੂੰ, ਲੰਬੜਦਾਰਾਂ ਨੂੰ ਔਰ ਸਾਰੇ ਹਲਕੇ ਦੇ ਜਿਹੜੇ ਹੇਠਲੇ ਦਰਜੇ ਤੇ ਵੀ ਜਿਹੜਾ ਵਰਕਰ ਜਿਹੜਾ ਜਿਹੜਾ ਕਈ ਵਾਰੀ ਸਾਡੇ ਸਾਹਮਣੇ ਵੀ ਨਹੀਂ ਆਉਂਦਾ, ਉਹ ਵੀ ਜਿਹੜੇ ਮਿਹਨਤ ਕਰਦੇ ਆ, ਸਭ ਨੂੰ ਮੇਰੇ ਵੱਲੋਂ ਬਹੁਤ ਬਹੁਤ ਵਧਾਈਆਂ। ਅੱਜ ਦੀ ਇਹ ਅਸੀਂ ਜਿੱਤ ਦੀ ਸ਼ੁਰੂਆਤ ਕਰਨ ਜਾ ਰਹੇ ਹਾਂ ਔਰ ਇਹ ਸਾਰੀ ਮਿਹਨਤ ਜਿਹੜੀ ਇਹ ਵਰਕਰਾਂ ਦੀ ਆ, ਸਾਡੇ ਵਲੰਟੀਅਰ ਸਾਹਿਬਾਨਾਂ ਨੇ ਬੜੇ ਜੋਸ਼ੋ ਖਰੋਸ਼ ਨਾਲ ਪਿਛਲੇ ਚਾਰ ਸਾਲਾਂ ਦੇ ਵਿੱਚ ਮਿਹਨਤ ਕੀਤੀ ਹੈ, ਜਿਹਦਾ ਅੱਜ ਨਤੀਜਾ ਕਿ ਅਸੀਂ ਬੜੇ ਵਧੀਆ ਤਰੀਕੇ ਦੇ ਨਾਲ ਆਪਣੇ ਸਾਰੇ ਕੈਂਡੀਡੇਟ ਸਾਡੇ ਪਿੰਡਾਂ ਦੇ ਵਿੱਚੋਂ ਨਿਕਲੇ ਨੇ। ਬਹੁਤ ਅੱਛੇ ਅੱਛੇ ਕੈਂਡੀਡੇਟ ਨਿਕਲੇ ਨੇ ਜਿਹੜੇ ਅੱਜ ਇਹ ਬਲਾਕ ਸੰਮਤੀਆਂ ਤੇ ਜ਼ਿਲ੍ਹਾ ਪ੍ਰੀਸ਼ਦ ਲੜਨ ਜਾ ਰਹੇ।
ਕਾਂਗਰਸ ਤੇ ਬਸਪਾ ਜਿਹੜੇ ਆ, ਦੋਵੇਂ ਪਾਰਟੀਆਂ ਇਕੱਠੀਆਂ ਹੋ ਕੇ ਤੁਹਾਡੇ ਨਾਲ ਮੁਕਾਬਲਾ ਕਰਨ ਜਾ ਰਹੀਆਂ। ਤੁਹਾਨੂੰ ਕੀ ਲੱਗਦਾ ਵੀ ਕਿਹੋ ਜਿਹਾ ਮੁਕਾਬਲਾ ਹੋਵੇਗਾ?
ਇਹ ਤੁਹਾਡੀ ਨਜ਼ਰ ਦੇ ਵਿੱਚ ਦੇਖਣ ਵਾਸਤੇ ਦੋ ਪਾਰਟੀਆਂ ਨੇ ਜੀ, ਔਰ ਮੈਂ ਸਭ ਤੋਂ ਜਿਹੜੀ ਵੱਡੀ ਗੱਲ ਕਹਿਣ ਵਾਲੀ ਆ, ਉਹ ਇਹ ਆ ਕਿ ਕਾਂਗਰਸ ਦਾ ਦਿਵਾਲਾ ਨਿਕਲ ਗਿਆ। ਆਪਣੇ ਆਪ ਨੂੰ ਸਵਾ ਸੌ ਡੇਢ ਸੌ ਸਾਲ ਪਾਰਟੀ ਪੁਰਾਣੀ ਕਹਿਣ ਵਾਲੀ ਜਿਹੜੀ ਆ, ਉਹਦਾ ਦਿਵਾਲਾ ਨਿਕਲ ਗਿਆ ਔਰ ਉਹਨਾਂ ਨੂੰ ਅੱਧੋ ਅੱਧ ਸੀਟਾਂ ਕਰਨੀਆਂ ਪੈ ਗਈਆਂ। ਉਹਨਾਂ ਨੂੰ ਜਿਹੜੇ ਆਜ਼ਾਦ ਕੈਂਡੀਡੇਟ ਖੜੇ ਕਰਨੇ ਪੈ ਗਏ ਆ। ਇਸ ਵੇਲੇ ਇਹ ਦੇਖਣ ਨੂੰ ਦੋ ਨੇ ਔਰ ਇਹਨਾਂ ਦੇ ਪਿੱਛੇ ਚਾਰ ਪੰਜ ਨੇ। ਜਿਹੜਾ ਵਡਾਲਾ ਗਰੁੱਪ ਆ, ਉਹ ਵੀ ਕਾਂਗਰਸ ਨੂੰ ਸਪੋਰਟ ਕਰ ਰਿਹਾ ਔਰ ਜਿਹੜੇ ਕੁਝ ਬੀਜੇਪੀ ਵਾਲੇ ਨੇ, ਉਹ ਵੀ ਕਾਂਗਰਸ ਨੂੰ ਸਪੋਰਟ ਕਰ ਰਹੇ ਆ ਔਰ ਇਸ ਤੋਂ ਇਲਾਵਾ ਜੇ ਕੋਈ ਇੱਕ ਅੱਧਾ ਧੜਾ ਕਾਮਰੇਡਾਂ ਦਾ, ਉਹ ਵੀ ਇਹਨਾਂ ਨੂੰ ਸਪੋਰਟ ਕਰਦਾ। ਇਹ ਚਾਰ ਪੰਜ ਧਿਰਾਂ ਇਕੱਠੀਆਂ ਹੋ ਕੇ ਇਲੈਕਸ਼ਨ ਲੜ ਰਹੀਆਂ ਨੇ। ਇਹਦੇ ਵਿੱਚ ਮੈਨੂੰ ਕਹਿਣ ਦੇ ਵਿੱਚ ਕੋਈ ਗੁਰੇਜ਼ ਨਹੀਂ ਕਿ ਜਿਵੇਂ ਇਹਨਾਂ ਨੇ ਬਿਲਗੇ ਦੀ ਇਲੈਕਸ਼ਨ ਲੜੀ ਸੀ, ਉਸੇ ਤਰੀਕੇ ਨਾਲ ਇਸ ਵੇਲੇ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਇਲੈਕਸ਼ਨਾਂ ਲੜ ਰਹੇ।
ਸ਼੍ਰੋਮਣੀ ਅਕਾਲੀ ਦਲ ਅਤੇ ਬੀਜੇਪੀ ਵੀ ਸਾਂਝੇ ਤੌਰ ਤੇ ਚੋਣ ਲੜ ਰਿਹਾ। ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ ਪਿਛਲੇ ਦਿਨੀ ਕਹਿ ਰਿਹਾ ਸੀ ਵੀ ਸਾਡੇ ਧਾਰਮਿਕ ਦਖਲਅੰਦਾਜ਼ੀ ਕਰਦੇ ਆ ਬੀਜੇਪੀ ਵੱਲੋਂ, ਤੇ ਅੱਜ ਵੋਟਾਂ ਨੂੰ ਲੈ ਕੇ ਇਕੱਠੇ ਹੋ ਗਏ। ਇਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਹਮੇਸ਼ਾ ਇਦਾਂ ਹੁੰਦੀ ਹੈ ਜੀ, ਹਾਥੀ ਦੇ ਦੰਦ ਜਿਹੜੇ ਉਹ ਖਾਣ ਲਈ ਹੋਰ, ਦਿਖਾਉਣ ਲਈ ਹੋਰ। ਇਹਨਾਂ ਲੋਕਾਂ ਨੂੰ ਆਮ ਲੋਕਾਂ ਦੇ ਜਜ਼ਬਾਤਾਂ ਦੀ ਕੋਈ ਪਰਵਾਹ ਨਹੀਂ ਹੈ। ਆਮ ਲੋਕਾਂ ਦੇ ਜਜ਼ਬਾਤਾਂ ਨਾਲ ਖੇਡਦੇ ਆ, ਦਿਖਾਉਂਦੇ ਕੁਛ ਆ, ਕਰਦੇ ਕੁਛ ਆ। ਇਹ ਕੋਈ ਨਵੀਂ ਗੱਲ ਨਹੀਂ ਹੈ, ਇਹ ਪੁਰਾਣੀ ਰੀਤ ਆ। ਜੇ ਮੈਂ ਹੁਣ ਮੈਂ ਬੀਐਸਪੀ ਦੀ ਗੱਲ ਕਰ ਲਵਾਂ, ਬੀਐਸਪੀ ਇੱਕ ਦੱਬੇ ਕੁਚਲੇ ਤੇ ਖਾਸ ਕਰਕੇ ਦਲਿਤ ਵਰਗ ਦੇ ਵਿੱਚੋਂ ਨਿਕਲ ਕੇ ਆਈ ਹੋਈ ਪਾਰਟੀ, ਸਾਹਿਬ ਸ੍ਰੀ ਕਾਂਸ਼ੀ ਰਾਮ ਜੀ ਦੀ ਪਾਰਟੀ ਸੀ।
ਜਿਹਦੇ ਵਿੱਚ ਕੋਈ ਅਸੂਲ ਸੀ, ਕੋਈ ਰੂਲ ਸੀ, ਕੁਛ ਲੋਕਾਂ ਦੇ ਵਾਸਤੇ, ਕੁਛ ਲੋਕਾਂ ਦੇ ਜਜ਼ਬਾਤਾਂ ਦੇ ਨਾਲ ਖੜਨ ਵਾਲੀ ਪਾਰਟੀ ਸੀ। ਔਰ ਇਸ ਵੇਲੇ ਤੁਸੀਂ ਦੇਖੋ ਕਿ ਪਿਛਲੇ ਦਿਨਾਂ ਦੇ ਵਿੱਚ ਰਾਜਾ ਵੜਿੰਗ ਨੇ ਕੀ ਬਿਆਨ ਦਿੱਤਾ ਸੀ ਸਰਦਾਰ ਬੂਟਾ ਸਿੰਘ ਜੀ ਦੇ ਬਾਰੇ, ਬਾਰ-ਬਾਰ ਆਪਣੇ ਮੂੰਹੋਂ ਅਸੀਂ ਬਿਆਨ ਕਰਦੇ ਹਾਂ ਤੇ ਅੱਛਾ ਨਹੀਂ ਲੱਗਦਾ ਕਿ ਕੀ ਬਿਆਨ ਦਿੱਤਾ ਸੀ। ਔਰ ਜਦੋਂ ਚੰਨੀ ਨੂੰ ਚੀਫ ਮਿਨਿਸਟਰ ਬਣਾਇਆ ਸੀ, ਉਦੋਂ ਜਿਹੜਾ ਸਾਡੇ ਇਸ ਵੇਲੇ ਬੀਜੇਪੀ ਦੇ ਪ੍ਰਧਾਨ ਨੇ ਜਾਖੜ ਸਾਹਿਬ, ਉਹਨਾਂ ਨੇ ਕੀ ਬਿਆਨ ਦਿੱਤਾ ਸੀ? ਜੇ ਇੰਨਾ ਕੁਛ ਸਹਿ ਕੇ, ਇੰਨਾ ਕੁਛ ਸੁਣ ਕੇ ਸਾਡੇ ਸਾਡਾ ਖੂਨ ਨਹੀਂ ਨਾ ਖੌਲਦਾ, ਇਹਦਾ ਮਤਲਬ ਤੁਸੀਂ ਲੋਕਾਂ ਦੀ ਨੁਮਾਇੰਦਗੀ ਕਰਨ ਦੇ ਲਾਇਕ ਨਹੀਂ ਹੈ। ਇਹ ਬਿਲਕੁਲ ਹੀ ਗਲਤ ਇਹਨਾਂ ਨੇ ਕੀਤਾ। ਆਮ ਲੋਕਾਂ ਦੇ ਜਜ਼ਬਾਤਾਂ ਦੇ ਨਾਲ ਖੇਡਣਾ, ਆਮ ਲੋਕਾਂ ਦੀ ਇੱਜ਼ਤ ਨੂੰ ਤਾਕ ਤੇ ਰੱਖ ਕੇ ਪਾਰਟੀਆਂ ਜਦੋਂ ਤੁਰਦੀਆਂ ਨੇ, ਫਿਰ ਕਾਮਯਾਬੀ ਹੋਵੇ ਨਾ ਹੋਵੇ ਇੱਕ ਬਰਾਬਰ ਹੁੰਦੀ ਆ। ਅਸੀਂ ਇਹ ਨਹੀਂ ਕਹਿੰਦੇ, ਪਰ ਮੈਂ ਆਪਣੇ ਸਾਰੇ ਵਲੰਟੀਅਰ ਸਾਹਿਬਾਨਾਂ ਨੂੰ ਇਹ ਬੇਨਤੀ ਕਰਨਾ ਚਾਹੁੰਦੀ ਕਿ ਬਿਲਕੁਲ ਸੁੱਖ ਸ਼ਾਂਤੀ ਦੇ ਨਾਲ ਤੁਸੀਂ ਭਾਈਚਾਰਕ ਸਾਂਝ ਨੂੰ ਮਜ਼ਬੂਤ ਰੱਖਦਿਆਂ ਹੋਇਆਂ ਹਰ ਇੱਕ ਨੂੰ ਪਿਆਰ ਨਾਲ, ਸਤਿਕਾਰ ਦੇ ਨਾਲ ਨਾਲ ਲੈ ਕੇ ਅਸੀਂ ਇਹ ਇਲੈਕਸ਼ਨਾਂ ਲੜਨੀਆਂ ਔਰ ਕਿਸੇ ਕਿਸਮ ਦਾ ਕੋਈ ਐਸਾ ਸੁਣਨ ਨੂੰ ਨਾ ਮਿਲੇ ਹਲਕੇ ਦੇ ਵਿੱਚੋਂ ਕਿ ਜਿਹਦੇ ਉੱਤੇ ਮੁੜ ਕੇ ਬਵੇਲਾ ਕਰਨ ਕਿ ਜੀ ਸਾਡੇ ਨਾਲ ਧੱਕਾ ਹੋ ਗਿਆ, ਇਹ ਹੋ ਗਿਆ, ਉਹ ਹੋ ਗਿਆ। ਤੁਸੀਂ ਸਭ ਨੇ, ਕਿਉਂਕਿ ਤੁਸੀਂ ਹਾਕਮ ਤੇ ਰਹੋ, ਸਾਡਾ ਫਰਜ਼ ਬਣਦਾ ਕਿ ਜਿਹੜੀ ਸ਼ਾਂਤੀ ਆ ਉਹਨੂੰ ਅਸੀਂ ਬਰਕਰਾਰ ਰੱਖਣਾ ਸਾਡੀ ਡਿਊਟੀ ਬਣਦੀ ਹੈ ਔਰ ਹਰ ਹੀਲੇ ਬਰਕਰਾਰ ਰੱਖਣਾ ਤਾਂ ਕਿ ਇਹ ਸਾਡੇ ਸਿਰ ਤੇ ਸਿੱਟ ਕੇ ਨਾ ਨਿਕਲ ਜਾਣ ਕਿ ਸਾਡੇ ਨਾਲ ਧੱਕਾ ਹੋ ਗਿਆ ਸੀ, ਅਸੀਂ ਤਾਂ ਹਾਰ ਗਏ। ਇਸ ਕਰਕੇ ਤੁਸੀਂ ਸਭ ਨੇ ਬੜੇ ਤਹੱਮਲ ਦੇ ਨਾਲ ਆਪਣੀ ਇਲੈਕਸ਼ਨ ਲੜਨੀ ਹੈ ਔਰ ਜੇਤੂ ਹੋ ਕੇ ਨਿਕਲਣਾ।
ਮੈਡਮ, ਤੁਹਾਡੀ ਪਾਰਟੀ ਨੇ ਖਾਸ ਕਰਕੇ ਨੌਜਵਾਨ ਬੱਚੇ ਬੱਚੀਆਂ ਨੂੰ ਬੜਾ ਮੌਕਾ ਦਿੱਤਾ, ਇਹਦੇ ਬਾਰੇ ਕਹਿਣਾ ਚਾਹੋਗੇ?
ਬਿਲਕੁਲ ਜੀ, ਮੈਨੂੰ ਬਹੁਤ ਇਸ ਗੱਲ ਦਾ ਮਾਣ ਆ ਕਿ ਖਾਸ ਕਰਕੇ ਮੈਂ ਆਪਣੇ ਹਲਕੇ ਦਾ ਜ਼ਿਆਦਾ ਬਿਆਨ ਕਰੂ ਕਿਉਂਕਿ ਆਪਣੇ ਆਪਣੇ ਹਲਕੇ ਦਾ ਪਤਾ ਹੁੰਦਾ। ਨੌਜਵਾਨਾਂ ਨੇ ਦੋ ਹਜ਼ਾਰ ਬਾਈ ਦੇ ਵਿੱਚ ਵੀ ਬੜੀ ਮਦਦ ਕੀਤੀ ਸੀ। ਉਸ ਤੋਂ ਬਾਅਦ ਪੰਚਾਇਤ ਦੀਆਂ ਇਲੈਕਸ਼ਨਸ ਦੇ ਵਿੱਚ ਸਾਡੇ ਤੀਹ ਪੈਂਤੀ ਪਰਸੈਂਟ ਨੌਜਵਾਨ ਚੁਣ ਕੇ ਅੱਗੇ ਆਏ ਆ, ਚਾਹੇ ਉਹ ਸਰਪੰਚ ਹੋਣ, ਚਾਹੇ ਉਹ ਪੰਚ ਹੋਣ। ਇਸ ਵੇਲੇ ਵੀ ਸੰਮਤੀਆਂ ਦੇ ਵਿੱਚ ਤਕਰੀਬਨ ਕੁਆਰੇ ਮੁੰਡੇ ਕੁੜੀਆਂ ਜਿਹੜੇ ਨੇ ਉਹ ਸੰਮਤੀ ਦੀ ਇਲੈਕਸ਼ਨ ਲੜ ਰਹੇ ਆ। ਮੈਨੂੰ ਬੜੀ ਖੁਸ਼ੀ ਇਸ ਗੱਲ ਦੀ ਕਿ ਆਉਣ ਵਾਲਾ ਸਮਾਂ ਜਿਹੜਾ ਸਿਆਸਤ ਦਾ ਆ ਉਹ ਇੱਕ ਜਿਹੜੇ ਸਾਡੇ ਯੂਥ ਦੇ ਹੱਥ ਦੇ ਵਿੱਚ ਜਾ ਰਿਹਾ, ਇੱਕ ਨਵੀਂ ਸੋਚ ਦੇ ਹੱਥ ਦੇ ਵਿੱਚ ਜਾ ਰਿਹਾ। ਮੈਨੂੰ ਬਹੁਤ ਖੁਸ਼ੀ ਆ। ਮੈਂ ਕੋਸ਼ਿਸ਼ ਕਰੂੰਗੀ ਕਿ ਜਿੰਨੇ ਨੌਜਵਾਨ ਅੱਗੇ ਆਏ ਆ ਇਹਨਾਂ ਨੂੰ ਵਧੀਆ ਤਰੀਕੇ ਦੇ ਨਾਲ ਜਿਹੜਾ ਪਲੇਟਫਾਰਮ ਦੇਵਾਂਗੇ ਤਾਂ ਕਿ ਇਹ ਅੱਗੇ ਵੱਧ ਸਕਣ ਤੇ ਇੱਕ ਹੈਲਥੀ ਸਿਆਸਤ ਦਾ ਹਿੱਸਾ ਬਣ ਸਕਣ, ਜਿਹੜਾ ਪਿਛਲੇ ਸਮਿਆਂ ਦੇ ਵਿੱਚ ਇਹਨਾਂ ਨੂੰ ਮੌਕਾ ਨਹੀਂ ਮਿਲਿਆ। ਪੁਰਾਣੀਆਂ ਸਰਕਾਰਾਂ ਦੇ ਵਿੱਚ ਹਮੇਸ਼ਾ ਹੀ ਨੌਜਵਾਨਾਂ ਨੂੰ ਸਿਰਫ ਤੇ ਸਿਰਫ ਟੂਲ ਦੀ ਤਰ੍ਹਾਂ ਵਰਤਿਆ ਗਿਆ, ਰੈਲੀਆਂ ਵਾਸਤੇ ਵਰਤਿਆ ਗਿਆ, ਨਸ਼ੇ ਦੇ ਕੇ ਵਰਤਿਆ ਗਿਆ। ਇਹ ਜਿਹੜੇ ਅੱਜ ਨੌਜਵਾਨ ਵਿਚਾਰੇ ਇਸ ਮਾਰ ਦੇ ਹੇਠ ਆਏ ਆ, ਇਹ ਆਪਣੇ ਆਪ ਨਹੀਂ ਆਏ, ਇਹ ਪੋਲੀਟੀਕਲ ਪਾਰਟੀਆਂ ਦਾ ਏਜੰਡਾ ਸੀ ਜਿਹਦੇ ਤਹਿਤ ਆਏ ਸੀ। ਔਰ ਸਾਡੇ ਜਿਹੜੀ ਸਰਕਾਰ ਜੋ ਵੀ ਨੌਜਵਾਨਾਂ ਵਾਸਤੇ ਕਰ ਰਹੀ ਹੈ, ਔਰ ਇਹ ਇਕੱਲਾ ਇਹੀ ਨਹੀਂ, ਸਾਡੀ ਸਰਕਾਰ ਜਿਹੜੇ ਯੂਥ ਵਿੰਗ ਬਣਾ ਰਹੀ ਹੈ ਉਹਨਾਂ ਨੂੰ ਟ੍ਰੇਨਡ ਕਰ ਰਹੇ ਆ, ਉਹਨਾਂ ਨੂੰ ਜੋਬਾਂ ਵਾਸਤੇ ਟ੍ਰੇਨਡ ਕਰ ਰਹੇ ਆ, ਉਹਨਾਂ ਨੂੰ ਛੋਟੇ ਛੋਟੇ ਬਿਜ਼ਨਸ ਖੋਲ੍ਹਣ ਵਾਸਤੇ ਟ੍ਰੇਨ ਕਰ ਰਹੇ ਆ। ਕਦੀ ਵੀ ਨੌਜਵਾਨਾਂ ਨੂੰ ਟੂਲ ਬਣਾ ਕੇ ਵਰਤਣ ਦੀ ਗੱਲ ਜਿਹੜੀ ਆਮ ਆਦਮੀ ਪਾਰਟੀ ਦੇ ਵਿੱਚ ਨਹੀਂ ਹੋਈ।
ਮੈਡਮ ਜੀ, ਜਿਵੇਂ ਤੁਸੀਂ ਦੱਸਿਆ ਵੀ ਸਾਰੀਆਂ ਪਾਰਟੀਆਂ ਇਕੱਠੀਆਂ ਹੋ ਕੇ ਤੁਹਾਡੇ ਖਿਲਾਫ ਇਲੈਕਸ਼ਨ ਲੜ ਰਹੇ ਆ, ਤੁਹਾਡੀ ਇਹਨੂੰ ਲੈ ਕੇ ਫੁੱਲ ਤਿਆਰੀ ਆ?
ਬਿਲਕੁਲ ਫੁੱਲ ਤਿਆਰੀ ਆ। ਉਸ ਅਕਾਲ ਪੁਰਖ ਸੱਚੇ ਪਾਤਸ਼ਾਹ ਦੀ ਮਿਹਰ ਆ, ਉਸ ਦਾਤੇ ਤੇ ਭਰੋਸਾ ਆ, ਇਮਾਨਦਾਰੀ ਨਾਲ ਕੀਤੇ ਹੋਏ ਕੰਮ ਤੇ ਭਰੋਸਾ ਆ, ਸਰਦਾਰ ਭਗਵੰਤ ਸਿੰਘ ਜੀ ਮਾਨ ਦੀ ਸਰਕਾਰ ਵੱਲੋਂ ਕੀਤੇ ਹੋਏ ਕੰਮਾਂ ਤੇ ਭਰੋਸਾ ਆ, ਆਪਣੇ ਆਪ ਤੇ ਭਰੋਸਾ ਆ ਕਿ ਅਸੀਂ ਹਲਕੇ ਦੇ ਵਿੱਚ ਕਦੀ ਕਿਸੇ ਦਾ ਦਿਲ ਨਹੀਂ ਦੁਖਾਇਆ, ਕਦੀ ਕਿਸੇ ਦੇ ਨਾਲ ਜਿਹੜਾ ਉਹ ਵਿਤਕਰਾ ਨਹੀਂ ਕੀਤਾ। ਪੰਚਾਇਤਾਂ ਜਿਹੜੀਆਂ ਮਰਜ਼ੀ ਹੋਣ, ਲੋਕ ਜਿਹੜਾ ਮਰਜ਼ੀ ਕੋਈ ਆ ਕੇ ਕੰਮ ਕਰਾ ਜਾਵੇ, ਔਰ ਉਸ ਅਕਾਲ ਪੁਰਖ ਸੱਚੇ ਪਾਤਸ਼ਾਹ ਦੀ ਨਿਹਮਤ ਸਮਝ ਕੇ ਹਰੇਕ ਦੇ ਕੰਮ ਆਈਦਾ। ਕਦੀ ਕਿਸੇ ਨੂੰ ਆਏ ਨੂੰ ਇਹ ਨਹੀਂ ਕਿਹਾ ਤੂੰ ਕਿਹੜੀ ਪਾਰਟੀ ਦਾ ਜਾਂ ਕਿਹੜੀ ਪਾਰਟੀ ਦਾ ਨਹੀਂ, ਸਭ ਦੇ ਕੰਮ ਬਰਾਬਰ ਆ ਔਰ ਵੋਟ ਪਾਉਣਾ ਹਰ ਇੱਕ ਦਾ ਆਪਣਾ ਅਧਿਕਾਰ ਆ, ਉਹ ਜਿੱਥੇ ਮਰਜ਼ੀ ਪਾ ਸਕਦਾ। ਧੰਨਵਾਦ ਜੀ।